ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ। ਮੈਂ ਵੀ ਘੈਂਟ ਹਾਂ। ਵੈਸੇ ਮੇਰੇ ਵਾਲ ਬੁਲ ਖਿੰਡੇ ਪਏ ਆ ਤੇ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਬਹੁਤ ਹੀ ਘੈਂਟ ਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਕਿਸੇ ਵੀ ਸਾਈਜ਼ ਦਾ ਤੀਰਾ ਕਿਵੇਂ ਕੱਢਣਾ। ਜਿਹੜੀਆਂ ਭੈਣਾਂ ਮੈਨੂੰ ਪੁੱਛਦੀਆਂ ਨੇ ਹਨਾ ਵੀ ਅਸੀਂ 7 ਰੱਖ ਲਿਆ ਜੀ, 6.5 ਰੱਖ ਲਿਆ ਜੀ, ਹਨਾ, ਨਹੀਂ ਇੱਦਾਂ ਨਹੀਂ ਰੱਖਣਾ। ਤੁਸੀਂ ਤੀਰਾ ਕਿਵੇਂ ਕੱਢਣਾ, ਬਸ ਇੱਕ ਵਾਰ ਤੁਸੀਂ ਇਹ ਵੀਡੀਓ ਦੇਖੋਗੇ ਨਾ, ਤੁਹਾਨੂੰ ਸਾਰੀ ਡਿਟੇਲ ਇਹਦੇ ਵਿੱਚ ਮਿਲ ਹੀ ਜਾਣੀ ਆ, ਹਨਾ। ਮਤਲਬ ਮੈਂ ਤੁਹਾਨੂੰ ਕਿਵੇਂ ਦੱਸਾਂ, ਬਸ ਯਾਰ ਤੁਸੀਂ ਵੀਡੀਓ ਦੇਖ ਲਿਓ, ਹਨਾ। ਬਾਕੀ ਧੰਨਵਾਦ ਸਾਰੀਆਂ ਭੈਣਾਂ ਦਾ ਅਤੇ ਭਰਾਵਾਂ ਦਾ ਜਿਹੜੇ ਮੇਰੀ ਵੀਡੀਓ ਨੂੰ ਇੰਨਾ ਤੁਸੀਂ ਪਿਆਰ ਦੇ ਰਹੇ ਹੋ, ਹਨਾ। ਅਤੇ ਜੇ ਭੈਣੋ ਤੁਹਾਨੂੰ ਮੇਰੇ ਤੋਂ ਵਧੀਆ ਕੁਛ ਸਿੱਖਣ ਨੂੰ ਮਿਲਦਾ ਤਾਂ ਮੈਂ ਫੇਰ ਕਹਿ ਤਾ, ਹਨਾ, ਮੰਗਤੀ ਹਾਂ ਯਾਰ ਮੈਂ ਇੱਕ, ਹਨਾ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫਿਰ ਮੈਨੂੰ ਨਾ ਹੌਸਲਾ ਜਿਹਾ ਮਿਲਦਾ ਰਹਿੰਦਾ, ਹਨਾ, ਵੀ ਮੈਂ ਵੀਡੀਓ ਬਣਾਉਣੀ ਆ, ਬਣਾਉਣੀ ਆ, ਬਣਾਉਣੀ ਆ। ਇਸ ਤੋਂ ਬਾਅਦ ਜਿਹੜਾ ਨੈਕਸਟ ਪਾਰਟ ਆਊਗਾ ਆਪਣੀ ਵੀਡੀਓ ਦਾ, ਉਹ ਬਹੁਤ ਜ਼ਿਆਦਾ ਘੈਂਟ ਹੋਊਗਾ। ਉਹ ਮੈਂ ਅੱਜ ਤਰੀਕ ਹੈਗੀ ਕਿੰਨੀ ਅੱਜ 30 ਹੈ ਮੈਨੂੰ ਲੱਗਦਾ, ਹਾਂ 30 ਨੂੰ ਬਣਾ ਰਹੀ ਹਾਂ ਮੈਂ। ਉਹ ਮੈਂ ਇੱਕ ਨੂੰ ਨਹੀਂ, ਇੱਕ ਨੂੰ ਤਾਂ ਇਹ ਆਊਗੀ ਵੀਡੀਓ ਆਪਣੀ ਸੁਬਾਹ। ਹੁਣ ਵੀ ਮੈਂ ਥੋੜ੍ਹੀ ਜਿਹੀ ਰਹਿ ਗਈ, ਸੋ ਫਿਰ ਮੈਂ ਘਰੇ ਆ ਕੇ ਬਣਾਈ ਹੈ। ਮੈਂ ਬਸ ਸਰੀਰ ਨਹੀਂ ਸਹੀ ਸੀਗਾ ਅੱਜ ਕੁਛ, ਸਹੀ ਦੱਸਾਂ ਤਾਂ ਨਾ। ਉਹ ਆਪਣੀ ਵੀਡੀਓ ਆਊਗੀ ਸ਼ਾਇਦ 3 ਤਰੀਕ ਨੂੰ, 3 ਜਾਂ 4 ਤਰੀਕ ਨੂੰ ਆ ਜਾਊਗੀ, ਪਰ ਵੀਡੀਓ ਬਹੁਤ ਘੈਂਟ ਆ। ਉਹਦੇ ਵਿੱਚ ਮੈਨੂੰ ਉਹ ਵੀਡੀਓ ਦਾ ਮੈਂ ਹੁਣੀ ਹੈ ਨਾ ਕਿਉਂ ਤੁਹਾਨੂੰ ਰੌਲਾ ਪਾ ਪਾ ਦੱਸ ਰਹੀ ਹਾਂ ਵੀ ਇਹ 'ਚ ਕੀ ਆ ਕੀ ਆ। ਉਹ ਬਸ ਤੁਸੀਂ ਦੇਖਿਓ, ਦੇਖ ਕੇ ਫਿਰ ਮੈਨੂੰ ਦੱਸਿਓ ਵੀ ਤੁਸੀਂ ਵੀ ਇੱਦਾਂ ਹੀ ਕਰਦੇ ਸੀ ਕਿ ਮੈਨੂੰ ਹੀ ਹੁਣ ਪਤਾ ਲੱਗਿਆ ਉਸ ਚੀਜ਼ ਦਾ। ਵੈਸੇ ਮੈਨੂੰ ਤਾਂ ਹੁਣ ਪਤਾ ਲੱਗਿਆ ਯਾਰ, ਮੈਂ ਤਾਂ ਸੱਚ ਬੋਲ ਰਹੀ ਹਾਂ। ਓਕੇ ਜੀ, ਧੰਨਵਾਦ ਸਾਰਿਆਂ ਦਾ। ਦੇਖੋ ਇਹ ਵੀਡੀਓ ਅਤੇ ਇੰਜੋਏ ਕਰੋ। ਜੇ ਤੁਹਾਨੂੰ ਕੋਈ ਵੀ ਮਿਸਟੇਕ ਲੱਗਦੀ ਹੈ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਵੈਸੇ ਤਾਂ ਮੈਂ ਹਰ ਇੱਕ ਦਾ ਫੋਨ ਅਟੈਂਡ ਕਰਦੀ ਹਾਂ, ਪਰ ਫਿਰ ਵੀ ਕਈ ਵਾਰ ਰਹਿ ਜਾਂਦਾ ਹੈ ਨਾ, ਉਹ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਆ। ਅੱਜ ਮੈਂ ਤੁਹਾਨੂੰ ਤੀਰਾ ਕੱਢਣਾ ਦੱਸਦੀ ਹਾਂ ਬਿਲਕੁਲ ਸੌਖੇ ਤਰੀਕੇ ਨਾਲ, ਠੀਕ ਹੈ। ਆਪਾਂ ਕੀ ਕਰਨਾ, ਆਪਾਂ ਦੇਖਣਾ ਵੀ ਆਪਾਂ ਗਲਾ ਕਿੰਨਾ ਰੱਖਣਾ। ਮੈਂ ਰੱਖਣਾ ਗਲਾ 2.5 ਇੰਚ। ਦੇਖੋ 2.5 ਇੰਚ ਦਾ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ 2.5 ਇੰਚ ਦਾ ਗਲਾ ਨਿਕਲ ਗਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਹ ਵਾਲੀ ਚੀਜ਼ ਚਾਹੀਦੀ ਮੈਨੂੰ 3.5 ਇੰਚ, ਤਾਂ ਆਪਣਾ ਕਿੰਨਾ ਆ ਰਿਹਾ ਜੀ ਇਹ 6 ਇੰਚ, ਠੀਕ ਹੈ। ਆਹ ਵਾਲਾ ਤੀਰਾ ਕਸਟਮਰ ਦਾ ਆ ਰਿਹਾ 6 ਇੰਚ। ਹੁਣ ਆਪਾਂ ਕੀ ਕਰਨਾ, ਨੀਚੇ ਲਾਉਣਾ ਆਪਾਂ 7 ਇੰਚ ਦਾ ਨਿਸ਼ਾਨ, 6 ਇੰਚ ਇੱਥੋਂ, ਤੇ ਛਾਤੀ ਆ ਗਈ ਆ ਉਹਨਾਂ ਦੀ 18 ਇੰਚ, 18 ਇੰਚ ਉਹਨਾਂ ਦੀ ਆ ਗਈ ਛਾਤੀ। ਤੇ ਕਿੱਦਾਂ ਟੇਢਾ ਵਿੰਗਾ ਜਾਈ ਜਾਂਦਾ ਦੇਖ ਰਿਹਾ, ਪਹਿਲਾਂ ਮੈਂ ਐਂ ਦੇਖ ਲਵਾਂ। ਛਾਤੀ ਆ ਗਈ 18 ਇੰਚ, ਠੀਕ ਹੈ। ਹੁਣ ਆਪਾਂ ਕੀ ਕਰਨਾਗੇ, ਇੱਥੋਂ ਆਪਾਂ 2 ਇੰਚ ਤੇ ਕਾਟ ਪਾ ਦਾਂਗੇ ਬੈਕ ਵਾਲੇ ਪੱਲੇ ਦੀ।
ਤੇ ਹੁਣ ਆ ਗਿਆ ਆਪਣਾ ਸਾਹਮਣਾ, ਜਿੱਥੇ ਮੇਨ ਪ੍ਰੋਬਲਮ ਪੈਂਦੀ ਆ ਹਨਾ ਆਪਾਂ ਨੂੰ ਸਾਰਿਆਂ ਨੂੰ ਹੀ। ਕਈ ਕਹਿੰਦੇ ਆ ਵੀ ਅਸੀਂ ਸਾਹਮਣਾ ਕਿਵੇਂ ਰੱਖਣਾ ਜਾਂ ਕਿਵੇਂ ਕੀ ਕਰਨਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਜੇ ਤੁਸੀਂ ਐਦਾਂ ਗਲਾ ਰੱਖ ਕੇ ਤੀਰੇ ਦੀ ਕਟਿੰਗ ਕਰੋਗੇ, ਚਾਹੇ ਤੁਸੀਂ ਪਲੇਟਾਂ ਪਾਵੋ ਆਹ ਵਾਲੀਆਂ, ਚਾਹੇ ਤੁਸੀਂ ਪਲੇਟਾਂ ਨਾ ਪਾਵੋ, ਫਿਟਿੰਗ ਤੁਹਾਡੀ ਪ੍ਰੋਪਰ ਆਊਗੀ। ਜੇ ਤੁਸੀਂ ਇੱਥੋਂ ਨਾਰਮਲੀ 6.5 ਜਾਂ 7 ਇੰਚ ਰੱਖ ਕੇ ਤੀਰੇ ਦਾ ਨਿਸ਼ਾਨ ਲਾ ਕੇ ਕਟਿੰਗ ਕਰੋਗੇ ਤਾਂ ਤੁਹਾਡੀ ਫਿਟਿੰਗ ਸਹੀ ਨਹੀਂ ਆਉਂਦੀ, ਕਿਉਂਕਿ ਜਿਹੜੀ ਆਪਾਂ ਬਾਅਦ 'ਚ ਛਾਂਟੀ ਪਾਉਣੀ ਹੁੰਦੀ ਹੈ ਨਾ, ਉਹਦਾ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਛਾਂਟੀ ਕਿੱਥੇ 'ਚ ਪਾਉਣੀ ਆ। ਜਿਵੇਂ ਹੁਣ ਆਹ ਦੇਖੋ, ਇਹਨਾਂ ਦੇ ਆਪਾਂ ਕੀ ਕਰਨਾ, ਨਾਰਮਲ ਆਪਾਂ ਤੀਰਾ ਕੱਢ ਲਿਆ, ਆਪਣਾ ਤੀਰਾ ਆ ਗਿਆ ਜੀ 6 ਇੰਚ ਇੱਥੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਲਾਉਣਾ ਸਾਹਮਣੇ ਦਾ ਨਿਸ਼ਾਨ। ਸਾਹਮਣੇ ਦਾ ਨਿਸ਼ਾਨ ਲਾਵਾਂਗੇ ਆਪਾਂ ਇੱਥੋਂ ਅੱਧੇ ਇੰਚ ਤੇ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਇੱਥੋਂ ਬਾਅਦ ਚ ਬਾਹਾਂ ਲਾਵਾਂਗੇ, ਆਪਣਾ ਇਹ ਰਹਿ ਗਿਆ 6.5, ਉਹਨਾਂ ਦਾ ਆਊਗਾ 12 ਇੰਚ ਤਿਆਰ। ਨਾਰਮਲ ਆ, ਜਮਾ ਸਹੀ ਆ ਗਿਆ ਆਹ। ਹੁਣ ਤੁਸੀਂ ਦੇਖੋ ਵੀ ਜੇ ਤੁਸੀਂ ਐਦਾਂ ਦੀ ਕਟਾਈ ਕਰੋਗੇ ਹਨਾ, ਤੀਰਾ ਤੁਸੀਂ ਐਵੇਂ ਕੱਢੋਗੇ ਮੇਰੇ ਜਿਵੇਂ ਆ ਮੈਂ ਕੱਢਿਆ, ਤਾਂ ਤੁਹਾਨੂੰ ਤੁਸੀਂ ਪਲੇਟਾਂ ਪਾਓ ਚਾਹੇ ਨਾ ਪਾਓ, ਕਦੇ ਵਾਸਤੇ ਵੀ ਤੁਹਾਡੀ ਫਿਟਿੰਗ ਹੈ ਜਿਹੜੀ ਉਹ ਨਹੀਂ ਖਰਾਬ ਹੋਊਗੀ। ਹੁਣ ਤੁਸੀਂ ਇਹ ਦੇਖੋ, ਇੱਥੋਂ ਗਲਾ ਜੜਤਾ, ਉਸ ਤੋਂ ਬਾਅਦ ਇੰਨਾ ਇੰਨਾ ਪੱਲਾ ਆਪਣਾ ਸੀਨ 'ਚ ਆ ਜਾਊਗਾ, ਇੰਨਾ ਇੰਨਾ ਪੱਲਾ ਸੀਨ 'ਚ ਆ ਗਿਆ ਤੇ ਆਪਣਾ ਕਿੰਨਾ ਰਹਿ ਗਿਆ, ਨਾਰਮਲ ਹੀ ਰਹਿ ਗਿਆ 3 ਇੰਚ ਤਿਆਰ। ਇਹ ਕੁਛ ਉਧਰ ਸੀਨ 'ਚ ਆ ਗਿਆ, 3 ਇੰਚ ਆਪਣਾ ਤਿਆਰ ਮੋਢਾ ਰਹਿ ਗਿਆ, ਤੇ ਤੁਹਾਨੂੰ ਛਾਂਟੀ ਪਾਉਣ ਦੀ ਲੋੜ ਹੀ ਨਹੀਂ ਪਾਉਣੀ। ਸਮਝ ਗਏ ਨਾ ਮੇਰੀ ਗੱਲ? ਇੱਥੋਂ ਆ ਦੇਖੋ, ਜਦੋਂ ਹੁਣ ਆਪਾਂ ਇੱਥੇ ਗਲਾ ਰੱਖਿਆ, ਫਿਰ ਆਪਾਂ ਆਹ ਚੀਜ਼ ਦੇਖਣੀ ਵੀ ਆਹ ਆਪਾਂ ਨੂੰ ਕਿੰਨੀ ਚਾਹੀਦੀ ਹੈ, ਫਿਰ ਉਸ ਤੋਂ ਬਾਅਦ ਆਪਾਂ ਤੀਰਾ ਕੱਢਣਾ ਵੀ ਆਪਾਂ ਨੂੰ ਤੀਰਾ ਕਿੰਨਾ ਆਪਣਾ ਨਿਕਲਿਆ ਹੋਇਆ ਹੈਗਾ। ਹੁਣ ਤੁਸੀਂ ਇਹ ਹੁਣ ਮੈਂ ਰੱਖਿਆ ਕਿਉਂਕਿ ਇਹਨਾਂ ਦਾ ਬੈਕ ਵਾਲਾ ਗਲਾ ਜਿਹੜਾ ਉਹ ਵੀ 6.5 ਇੰਚ ਹੈ, 6.5 6 ਰੱਖਾਂਗੇ ਆਪਾਂ ਤਾਂ ਉਹ ਜਮਾ ਸਹੀ ਆ ਜਾਊਗਾ। ਹੁਣ ਇੱਥੇ ਪਲੇਟਾਂ ਨਹੀਂ ਪਾਈਆਂ, ਕਾਟ ਆਪਾਂ ਇੱਥੇ ਹੀ ਪਾ ਲਈ ਤਾਂ ਤੁਹਾਡੀ ਜਮਾ ਫਿਟਿੰਗ ਸਹੀ ਆਊਗੀ। ਜੇ ਹੁਣ ਆਪਾਂ ਪਲੇਟਾਂ ਪਾਉਣੀਆਂ ਨੇ ਫਿਰ ਆਪਾਂ ਕਿਵੇਂ ਮਿਣਨਾ, ਤੁਹਾਨੂੰ ਉਹ ਵੀ ਦੱਸਦੀ ਹਾਂ ਮੈਂ। ਪਲੇਟ ਆਊਗੀ ਇਹਨਾਂ ਦੀ 10.5, 11, 11 ਤੇ ਪਲੇਟ ਆਊਗੀ। ਪਲੇਟ ਦੀ ਚੌੜਾਈ ਹੈਗੀ ਇਹਨਾਂ ਦੀ 3, 3.5 ਇੰਚ ਤੇ ਲੈਂਥ ਹੈਗੀ ਆ 7 ਇੰਚ, ਕਿਉਂਕਿ ਇਹਨਾਂ ਦੇ ਨਾ ਕੁੱਬ ਜਿਹਾ ਬਾਹਲਾ ਪੈਂਦਾ। ਤੇ ਆਹ ਪਲੇਟ ਦੀ ਜਿਹੜੀ ਹੈਗੀ ਆ ਇਹ ਆਪਾਂ ਰੱਖਾਂਗੇ ਇਹਨਾਂ ਦੀ 2 ਇੰਚ ਤੇ ਐਸ ਲੋਟ ਰੱਖਾਂਗੇ ਆਪਾਂ ਇਹਨਾਂ ਦੀ 1.5 ਇੰਚ ਤੇ ਸਾਈਡ ਪਲੇਟ ਵੀ ਆਪਾਂ ਰੱਖਾਂਗੇ ਇਹਨਾਂ ਦੀ ਐਵੇਂ ਕਰਕੇ, ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਸਾਹਮਣਾ ਮਿਣਦੇ ਆ, ਆਪਾਂ ਨੂੰ ਕਈ ਭੈਣਾਂ ਨੂੰ ਇਦਾਂ ਹੀ ਪ੍ਰੋਬਲਮ ਆਉਂਦੀ ਹੈ ਹਨਾ ਵੀ ਸਾਹਮਣਾ ਅਸੀਂ ਕਿੱਥੋਂ ਰੱਖਣਾ। ਆ ਦੇਖੋ, ਆ ਹੁਣ ਪਲੇਟ ਦੀ ਚੁੰਝ ਆ ਗਈ ਨਾ ਇੱਥੇ, ਇੱਥੇ ਹੁਣ ਆਪਾਂ ਪਲੇਟ ਪਾਵਾਂਗੇ ਇੱਥੋਂ ਹੀ। ਜਦੋਂ ਆਪਣਾ kameez ਬਣ ਗਿਆ ਉਦੋਂ ਵੀ ਆਪਾਂ ਇੱਥੋਂ ਹੀ ਮਿਣਨਾ। ਆ ਰਿਹਾ ਨਾ ਆਪਣਾ 6 ਇੰਚ ਤਿਆਰ, ਕੁਛ ਆਪਣਾ ਸੀਨ ਚ ਆ ਜਾਊਗਾ। ਹੁਣ ਇਹਦੀ ਆਪਾਂ ਬਸ ਕਟਿੰਗ ਕਰ ਦੋ।
ਆਹ ਜਿਹੜੇ ਮੇਰੇ ਨਾਲ ਕਟਿੰਗ ਕਰਦੇ ਆ, ਸਟਿਚਿੰਗ ਕਰਦੇ ਨਾ, ਉਹ ਆਹ ਕੱਟ ਨਾ ਲਾਉਣਾ ਭੁੱਲਿਆ ਕਰੋ। ਮੇਰੇ ਨਾਲ ਕੈਂਚੀ ਲਵਾਉਣ ਵਾਲੀ ਹੋਈ ਪਈ ਆ। ਮੈਂ ਕੱਲ੍ਹ ਛੁੱਟੀ ਬਿਮਾਰੀ ਸੀ ਤਾਂ ਵੀ ਕੈਂਚੀ ਨਹੀਂ ਲਵਾ ਕੇ ਲਿਆਂਦੀ ਗਈ। ਪਲੇਟਾਂ ਦੇ ਨਿਸ਼ਾਨ ਤੁਸੀਂ ਕਰ ਲਓ ਪੱਕੇ ਆਪਦੇ ਜਿਵੇਂ ਵੀ ਕਰਨੇ ਆ, ਕਿਉਂਕਿ ਮੈਂ ਤਾਂ ਜ਼ਿਆਦਾਤਰ ਸੂਈ ਨਾਲ ਕਰਦੀ ਹਾਂ। ਇਹ ਮੇਰੇ ਕੋਲ ਅੱਜ ਕਲਰ ਵੀ ਪਤਾ ਨਹੀਂ ਕਿੱਦਾਂ ਦਾ ਹੀ ਆ। ਆਪਾਂ ਕੀ ਕਰਾਂਗੇ ਹੁਣ, ਆਪਾਂ ਪਹਿਲਾਂ ਇੱਕ ਹੀ ਪੱਲਾ ਚੱਕਾਂਗੇ, ਆਪਾਂ ਦੋ ਪੱਲੇ ਨਹੀਂ ਚੱਕਾਂਗੇ। kameez ਦਾ ਇੱਕ ਫਰੰਟ ਵਾਲਾ ਪੱਲਾ ਚੱਕ ਕੇ ਇਹਦੀ ਆਪਾਂ ਕਰੀਜ਼ ਬਣਾ ਲਾਂਗੇ। ਕਰੀਜ਼ ਬਣਾਉਣੀ ਜ਼ਰੂਰੀ ਆ ਪ੍ਰੈਸ ਨਾਲ। ਆਹ ਸਿੱਪੀਆਂ ਸਤਾਰਿਆਂ ਵਾਲੇ ਸੂਟ ਨਾਲ ਬੜਾ ਲਹੂ ਪੀਂਦੇ ਆ। ਕਰੀਜ਼ ਇਹਦੇ ਉੱਪਰ ਬਣਾ ਚੁੱਕੇ ਆ ਆਪਾਂ। ਹੁਣ ਆਪਾਂ ਧਰਦੇ ਹਾਂ ਜੀ ਇਹਦੇ ਉੱਪਰ ਫਰੰਟ ਵਾਲਾ ਪੱਲਾ ਕਿਹੜਾ ਗਾ, ਤਾਂ ਬੈਕ ਵਾਲਾ ਆ ਗਿਆ। ਬੈਕ ਵਾਲਾ ਪੱਲਾ ਆਪਾਂ ਇਹਦੇ ਉੱਪਰ ਰੱਖ ਕੇ ਫਰੰਟ ਵਾਲਾ ਚੱਕਿਆ ਸੀ। ਓਏ ਪਹਿਲਾਂ ਮੈਂ ਚੱਕਿਆ ਸੀ ਬੈਕ ਵਾਲਾ ਪੱਲਾ, ਹੁਣ ਮੈਂ ਚੱਕਿਆ ਫਰੰਟ ਵਾਲਾ ਪੱਲਾ। ਹੋਰ ਹੀ ਪਤਾ ਨਹੀਂ ਕੀ ਬੋਲੀ ਜਾਂਦੀ ਮੈਂ ਵੀ, ਹੱਲ ਗਈ ਬਸ। ਲਓ ਜੀ, ਆਪਣੀ ਕਟਿੰਗ ਹੋ ਗਈ ਕੰਪਲੀਟ, ਰੱਖੋ ਇੱਕ ਪਾਸੇ। ਹੁਣ ਆਪਾਂ ਚੱਕੋ ਬੈਕ ਵਾਲਾ ਪੱਲਾ। ਹੁਣ ਇਹਦੀ ਸਿੱਧ ਪੁੱਠ ਪਿੱਛੇ ਫੇਰ ਮੇਰਾ ਕਿਹੜੀ ਇਹਦੀ ਸਿੱਧ ਪੁੱਠ, ਵੈਸੇ ਕੋਈ ਮੈਨੂੰ ਕਹਿੰਦਾ ਸ਼ਿਮਰ ਦੀ ਸਿੱਧ ਪੁੱਠ ਹੁੰਦੀ ਨਹੀਂ, ਹੁੰਦੀ ਆ। ਆਹ ਸੀ ਸਿੱਧ ਪੁੱਠ ਦੀ। ਇਹਦੇ ਤੇ ਆਪਾਂ ਨੂੰ ਸਮਾਰ ਕੇ ਪ੍ਰੈਸ ਮਾਰਨ ਦੀ ਜ਼ਰੂਰਤ ਪਊਗੀ, ਕਿਉਂਕਿ ਇਹ ਤੇ ਕੁਛ ਨਹੀਂ ਹੈਗਾ, ਨਾ ਇਹਦੇ ਉੱਪਰ ਕੋਈ ਸਿੱਪੀ ਹੈ, ਨਾ ਇਹਦੇ ਉੱਪਰ ਸਤਾਰਾ।
ਜਿਹੜੀਆਂ ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖ ਕੇ ਹਨਾ ਕੱਪੜੇ ਸਟਿਚ ਕਰਦੀਆਂ ਨੇ, ਮੈਨੂੰ ਕਮੈਂਟਾਂ 'ਚ ਆ ਕੇ ਦੱਸਦੀਆਂ ਨੇ, ਫੋਟੋ ਵੀ ਭੇਜਦੀਆਂ ਨੇ ਗਰੁੱਪ ਦੇ ਵਿੱਚ, ਤੁਸੀਂ ਭੈਣੋ ਲੱਗੇ ਰਹੋ, ਬਹੁਤ ਅੱਗੇ ਨਾਲੋਂ ਤੁਹਾਡੀ ਹਨਾ ਉਹਦੇ ਵਿੱਚ ਸੁਧਾਰ ਹੈਗਾ ਸਟਿਚਿੰਗ ਦੇ ਵਿੱਚ। ਬਸ ਐਂ ਕੰਮ ਕਰਦੇ ਰਹੋ। ਉਹ ਕਹਿੰਦੇ ਹੁੰਦੇ ਆ ਨਾ ਵੀ ਮਾਂ ਦੇ ਹਨਾ ਢਿੱਡੋਂ ਕੋਈ ਨਹੀਂ ਸਿੱਖ ਕੇ ਆਉਂਦਾ ਹੁੰਦਾ, ਆਈਂ ਆਪਾਂ ਸਾਰੇ ਇੱਕ ਦੂਜੇ ਤੋਂ ਸਿੱਖ ਸਿੱਖ ਕੇ ਇੱਥੋਂ ਤੱਕ ਪਹੁੰਚੇ ਆ। ਮੈਂ ਖੁਦ ਵੀ ਇੱਦਾਂ ਹੀ ਸਾਰਿਆਂ ਤੋਂ ਸਿੱਖ ਸਿੱਖ ਕੇ ਆਪਾਂ ਆਏ ਆ। ਕੋਈ ਇਹ ਨਹੀਂ ਹੁੰਦਾ ਵੀ ਮੈਂ ਖਣੀ ਕੋਈ ਬਾਹਲੀ ਵੱਡੀ ਆ। ਕਈ ਭੈਣਾਂ ਮੈਨੂੰ ਕਹਿੰਦੀਆਂ ਤੁਸੀਂ ਰੱਬ, ਨਹੀਂ ਮੈਂ ਕੋਈ ਰੱਬ ਨਹੀਂ, ਮੈਂ ਤਾਂ ਯਾਰ ਇੱਕ ਆਮ ਜਿਹਾ ਲੰਡੂ ਜਿਹਾ ਇਨਸਾਨ ਆ ਹਨਾ। ਤਾਂ ਮੈਂ ਤਾਂ ਬਸ ਜਿੰਨਾ ਕੁ ਮੈਨੂੰ ਆਉਂਦਾ ਮੈਂ ਓਨਾ ਕੁ ਆਪਣੇ ਵੱਲੋਂ ਹਨਾ ਪੂਰਾ ਵਧੀਆ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਤੁਹਾਨੂੰ। ਮੈਂ ਕੁਛ ਲੁਕਾਉਂਦੀ ਨਹੀਂ ਹੈਗੀ, ਜਿਵੇਂ ਮੈਂ ਕਟਿੰਗ ਕਰਦੀ ਹਾਂ ਉਵੇਂ ਹੀ ਤੁਹਾਨੂੰ ਕਟਿੰਗ ਦੱਸਦੀ ਹਾਂ, ਜਿਵੇਂ ਮੈਂ ਸਟਿਚਿੰਗ ਕਰਦੀ ਹਾਂ ਉਵੇਂ ਹੀ ਮੈਂ ਤੁਹਾਨੂੰ ਸਟਿਚਿੰਗ ਦੱਸੂੰਗੀ ਅੱਜ ਵੀ। ਹਾਂ, ਅੱਜ ਇਹਦੇ ਵਿੱਚ ਮੈਂ ਕੁਛ ਸਪੈਸ਼ਲ ਦੱਸਿਆ ਤੁਹਾਨੂੰ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਸਪੈਸ਼ਲ ਦੱਸਿਆ ਹਨਾ, ਕਿਉਂਕਿ ਕਈ ਭੈਣਾਂ ਦੀ ਹੈਗੀ ਸੀਗੀ ਮੇਰੇ ਕੋਲ ਮੈਸੇਜ ਆਏ ਸੀਗੇ, ਫੋਨ ਵੀ ਆ ਰਹੇ ਸੀ ਕੱਲ੍ਹ। ਲਓ ਜੀ, ਚਲੋ ਫਿਰ ਹੋ ਜਾਓ ਸ਼ੁਰੂ ਮਸ਼ੀਨ ਤੇ ਜਾਣ ਲਈ। ਆਹ ਦੇਖੋ ਸੂਟ ਆਪਣਾ ਉਹ ਤਿਆਰ ਹੋ ਗਿਆ, ਜਿਹੜੇ ਦੀ ਆਪਾਂ ਉਸ ਦਿਨ ਕਟਿੰਗ ਦੀ ਵੀਡੀਓ ਪਾਈ ਸੀ, ਸਟਿਚਿੰਗ ਦੀ ਵੀ ਪਾਈ ਸੀ, ਸੱਚ ਭੁੱਲ ਗਈ ਸੀ ਮੈਂ। ਦੇਖੋ ਬਾਂਹ ਜੜੀ ਗਈ ਆਪਣੀ, ਗਲਾ ਬਣ ਗਿਆ ਸੀ, ਇਹਦੇ ਉੱਪਰ ਆਪਾਂ ਲੈਸ ਲਾਤੀ ਸੀ ਹਲਕੀ ਹਲਕੀ।